ਸਭ ਤੋਂ ਮੰਦਭਾਗੀ ਖਬਰ ਰਾਜਵੀਰ ਜਵੰਦਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਉਹਨਾਂ ਨੇ ਦਮ ਤੋੜ ਦਿੱਤਾ ਹੈ, ਮੌਤ ਹੋ ਚੁੱਕੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਇਹ ਜਿਹੜਾ ਕਿ ਭਾਣਾ ਵਾਪਰ ਗਿਆ ਹੈ ਤੇ ਦੂਜੇ ਪਾਸੇ ਹੁਣ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਜਿਹੜਾ ਕਿ ਅਲਵਿਦਾ ਕਹਿ ਚੁੱਕੇ ਨੇ। ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਇਸ ਐਕਸੀਡੈਂਟ ਦੇ ਦੌਰਾਨ ਕਾਫੀ ਹਾਲਤ ਉਹਨਾਂ ਦੀ ਜਿਹੜੀ ਕਿ ਨਾਜ਼ੁਕ ਦਿਖਾਈ ਦਿੰਦੀ ਹੈ। ਉੱਥੇ ਹੀ ਕਾਫੀ ਦਿਨਾਂ ਤੋਂ ਵੈਂਟੀਲੇਟਰ ਤੇ ਚੱਲ ਰਹੇ ਸੀ। ਰਾਜਵੀਰ ਜਵੰਦਾ ਦਾ ਦਿਮਾਗ ਜਿਹੜਾ ਕਿ ਉਹ ਵੀ ਡੈੱਡ ਹੋ ਚੁੱਕਾ ਸੀ, ਰੀੜ੍ਹ ਦੀ ਹੱਡੀ ਦੋ ਪਾਸੋਂ ਕ੍ਰੈਕ ਹੋ ਗਈ ਸੀ ਤੇ ਜਿਸ ਦੇ ਦੌਰਾਨ ਜਿਹੜਾ ਕਿ ਉਹਨਾਂ ਦੇ ਸਰੀਰ ਦੇ ਅੰਗਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਸੀ। ਲਗਾਤਾਰ ਉਹਨਾਂ ਨੂੰ ਮਿਲਣ ਦੇ ਲਈ ਦੂਜੇ ਪਾਸੇ ਉੱਥੇ ਹੀ ਸਿਆਸਤਦਾਨ ਤੇ ਕਈ ਕਲਾਕਾਰ ਪਹੁੰਚ ਰਹੇ ਸੀ। ਅਰਦਾਸਾਂ ਦਾ ਦੌਰ ਜਾਰੀ ਸੀ ਤੇ ਪੂਰਾ ਪੰਜਾਬ ਉਹਨਾਂ ਦੇ ਲਈ ਅਰਦਾਸ ਕਰ ਰਿਹਾ ਸੀ ਕਿ ਰਾਜਵੀਰ ਜਵੰਦਾ ਜਲਦ ਜਿਹੜੇ ਕਿ ਠੀਕ ਹੋ ਜਾਣ, ਪਰੰਤੂ ਹੁਣ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ, ਦਮ ਤੋੜ ਦਿੱਤਾ ਉਹਨਾਂ ਨੇ ਤੇ ਹਮੇਸ਼ਾ ਦੇ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਰਾਜਵੀਰ ਜਵੰਦਾ ਜਿਹੜੇ ਕਿ ਇਸ ਦੁਨੀਆ ਦੇ ਉੱਤੇ ਨਹੀਂ ਰਹੇ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਹਮੇਸ਼ਾ ਦੇ ਲਈ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਕਹਿ ਦਿੱਤਾ ਹੈ ਤੇ ਜਿਹੜੀ ਕਿ ਮੰਦਭਾਗੀ ਖਬਰ ਹੈ, ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਕਾਫੀ ਦਿਨ ਉਹ ਵੈਂਟੀਲੇਟਰ ਤੇ ਰਹੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਸਰੀਰ ਨੇ ਉਹਨਾਂ ਦਾ ਸਾਥ ਛੱਡਣਾ ਬੰਦ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਕਈ ਸਰੀਰ ਦੇ ਅੰਗਾਂ ਨੇ ਜਿਹੜਾ ਕਿ ਦੂਜੇ ਪਾਸੇ ਦਿਮਾਗ ਨੂੰ ਲੈ ਕੇ ਜਿਹੜਾ ਕਿ ਉਹਨਾਂ ਦਾ ਡੈਡ ਹੋ ਚੁੱਕਿਆ ਸੀ ਤੇ ਹੁਣ ਰਾਜਵੀਰ ਜਵੰਦਾ ਦੀ ਅੱਜ ਮੌਤ ਹੋ ਚੁੱਕੀ ਹੈ, ਦਮ ਤੋੜ ਦਿੱਤਾ ਉਹਨਾਂ ਦੇ ਸਰੀਰ ਨੇ ਤੇ ਜਿਸ ਤੋਂ ਬਾਅਦ ਹਮੇਸ਼ਾ ਲਈ ਦੁਨੀਆ ਨੂੰ ਜਿਹੜਾ ਕਿ ਰਾਜਵੀਰ ਜਵੰਦਾ ਅਲਵਿਦਾ ਕਹਿ ਚੁੱਕੇ ਨੇ। ਰਾਜਵੀਰ ਜਵੰਦਾ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਜਿਹੜਾ ਕਿ ਅਲਵਿਦਾ ਕਹਿ ਚੁੱਕੇ ਨੇ। ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਇਸ ਐਕਸੀਡੈਂਟ ਦੇ ਦੌਰਾਨ ਕਾਫੀ ਹਾਲਤ ਉਹਨਾਂ ਦੀ ਜਿਹੜੀ ਕਿ ਨਾਜ਼ੁਕ ਦਿਖਾਈ ਦਿੰਦੀ ਹੈ। ਉੱਥੇ ਹੀ ਕਾਫੀ ਦਿਨਾਂ ਤੋਂ ਵੈਂਟੀਲੇਟਰ ਤੇ ਚੱਲ ਰਹੇ ਸੀ। ਰਾਜਵੀਰ ਜਵੰਦਾ ਦਾ ਦਿਮਾਗ ਜਿਹੜਾ ਕਿ ਉਹ ਵੀ ਡੈੱਡ ਹੋ ਚੁੱਕਾ ਸੀ, ਰੀੜ੍ਹ ਦੀ ਹੱਡੀ ਦੋ ਪਾਸੋਂ ਕ੍ਰੈਕ ਹੋ ਗਈ ਸੀ ਤੇ ਜਿਸ ਦੇ ਦੌਰਾਨ ਜਿਹੜਾ ਕਿ ਉਹਨਾਂ ਦੇ ਸਰੀਰ ਦੇ ਅੰਗਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਸੀ। ਲਗਾਤਾਰ ਉਹਨਾਂ ਨੂੰ ਮਿਲਣ ਦੇ ਲਈ ਦੂਜੇ ਪਾਸੇ ਉੱਥੇ ਹੀ ਸਿਆਸਤਦਾਨ ਤੇ ਕਈ ਕਲਾਕਾਰ ਪਹੁੰਚ ਰਹੇ ਸੀ। ਅਰਦਾਸਾਂ ਦਾ ਦੌਰ ਜਾਰੀ ਸੀ ਤੇ ਪੂਰਾ ਪੰਜਾਬ ਉਹਨਾਂ ਦੇ ਲਈ ਅਰਦਾਸ ਕਰ ਰਿਹਾ ਸੀ ਕਿ ਰਾਜਵੀਰ ਜਵੰਦਾ ਜਲਦ ਜਿਹੜੇ ਕਿ ਠੀਕ ਹੋ ਜਾਣ, ਪਰੰਤੂ ਹੁਣ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ, ਦਮ ਤੋੜ ਦਿੱਤਾ ਉਹਨਾਂ ਨੇ ਤੇ ਹਮੇਸ਼ਾ ਦੇ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਰਾਜਵੀਰ ਜਵੰਦਾ ਜਿਹੜੇ ਕਿ ਇਸ ਦੁਨੀਆ ਦੇ ਉੱਤੇ ਨਹੀਂ ਰਹੇ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਹਮੇਸ਼ਾ ਦੇ ਲਈ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਕਹਿ ਦਿੱਤਾ ਹੈ ਤੇ ਜਿਹੜੀ ਕਿ ਮੰਦਭਾਗੀ ਖਬਰ ਹੈ, ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਕਾਫੀ ਦਿਨ ਉਹ ਵੈਂਟੀਲੇਟਰ ਤੇ ਰਹੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਸਰੀਰ ਨੇ ਉਹਨਾਂ ਦਾ ਸਾਥ ਛੱਡਣਾ ਬੰਦ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਕਈ ਸਰੀਰ ਦੇ ਅੰਗਾਂ ਨੇ ਜਿਹੜਾ ਕਿ ਦੂਜੇ ਪਾਸੇ ਦਿਮਾਗ ਨੂੰ ਲੈ ਕੇ ਜਿਹੜਾ ਕਿ ਉਹਨਾਂ ਦਾ ਡੈਡ ਹੋ ਚੁੱਕਿਆ ਸੀ ਤੇ ਹੁਣ ਰਾਜਵੀਰ ਜਵੰਦਾ ਦੀ ਅੱਜ ਮੌਤ ਹੋ ਚੁੱਕੀ ਹੈ। ਦਮ ਤੋੜ ਦਿੱਤਾ ਉਹਨਾਂ ਦੇ ਸਰੀਰ ਨੇ ਤੇ ਜਿਸ ਤੋਂ ਬਾਅਦ ਹਮੇਸ਼ਾ ਲਈ ਦੁਨੀਆ ਨੂੰ ਜਿਹੜਾ ਕਿ ਰਾਜਵੀਰ ਜਵੰਦਾ ਅਲਵਿਦਾ ਕਹਿ ਚੁੱਕੇ ਨੇ।